ਲੋਕ ਸਭਾ ਚੁਣਾਵ ਦੇ ਮੱਦੇਨਜ਼ਰ 30 ਤਰੀਕ ਨੂੰ punjab ਵਿੱਚ ਚੁਣਾਵ ਪ੍ਰਚਾਰ ਬੰਦ ਹੋ ਗਿਆ ਸੀਗਾ, ਕਿਉਂਕਿ 1 ਤਰੀਕ ਨੂੰ ਲੋਕ ਸਭਾ ਦੀਆਂ ਵੋਟਾਂ ਪੈਣੀਆਂ ਸੀਗੀਆਂ। ਪਰ ਉਸ ਦੇ ਬਾਵਜੂਦ ਇੱਕ ਭਜਨ ਸੰਧਿਆ ਚੱਲ ਰਹੀ ਸੀ, ਜਿਸ ਵਿੱਚ ਕਿਹਾ ਜਾ ਰਿਹਾ ਉਸ 'ਚ ਇੱਕ ਪਾਰਟੀ ਵਿਸ਼ੇਸ਼ ਦਾ ਚੁਣਾਵ ਪ੍ਰਚਾਰ ਕੀਤਾ ਜਾ ਰਿਹਾ ਸੀਗਾ, ਜਿਸ ਕਰਕੇ ਸੰਬੰਧਿਤ ਚੁਣਾਵ ਅਧਿਕਾਰੀ ਨੇ, ਸ਼੍ਰੀ ਮੁਕਤਸਰ ਸਾਹਿਬ 'ਚ ਦੀ ਘਟਨਾ ਹੈ ਕਿ ਸੰਬੰਧਿਤ ਚੁਣਾਵ ਅਧਿਕਾਰੀ ਨੇ ਅਗਲੇ ਦਿਨ ਇਸ ਸੰਬੰਧ ਵਿੱਚ FIR ਦਰਜ ਕਰਵਾ ਦਿੱਤੀ ਗਈ। ਉਸ 'ਚ ਕਿਹਾ ਗਿਆ ਹੈ ਕਿ DC ਦੇ ਜਿਹੜੇ ਆਦੇਸ਼ ਹੈ, 188 ਦੀ ਧਾਰਾ ਦੇ ਤਹਿਤ ਇਹ FIR ਦਰਜ ਕੀਤੀ ਗਈ ਹੈ। ਸਾਡੇ ਨਾਲ ਅਸ਼ਵਨੀ Sekhri ਜੀ ਹੈ, ਜੋ ਸਾਬਕਾ ਕੈਬਨਿਟ ਮੰਤਰੀ ਰਹੇ ਨੇ। ਇਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਇਹ ਉਸ ਚੀਜ਼ ਦਾ ਵਿਰੋਧ ਕਰ ਰਹੇ ਨੇ। Sekhri ਸਾਹਿਬ, ਇਸ ਚੀਜ਼ ਦਾ ਵਿਰੋਧ ਕਿਉਂ? ਜਿਸ ਟਾਈਮ ਚੁਣਾਵ ਪ੍ਰਚਾਰ ਬੰਦ ਹੋ ਚੁੱਕਿਆ ਸੀ, ਉਸ ਤੋਂ ਬਾਵਜੂਦ ਅਸੀਂ ਉਹ ਭਜਨ ਸੰਧਿਆ ਕਰਕੇ ਇੱਕ ਤਰ੍ਹਾਂ ਦਾ ਚੁਣਾਵ ਪ੍ਰਚਾਰ ਕਰ ਰਹੇ ਸੀ, ਫਿਰ ਇਸ FIR ਦਾ ਵਿਰੋਧ ਕਿਉਂ?
ਦੇਖੋ, ਇਸ ਤਰ੍ਹਾਂ ਹੈ, ਮੈਂ ਵਿਸ਼ਵ ਸਨਾਤਨ ਧਰਮ ਸਭਾ ਦਾ ਪ੍ਰਧਾਨ ਹਾਂ। ਮੇਰੀ ਸਾਰੀ ਟੀਮ ਇੱਥੇ punjab ਤੋਂ ਆਈ ਬੈਠੀ ਪ੍ਰੈਸ ਕਲੱਬ ਦੇ ਵਿੱਚ।
ਜੀ।
ਮੈਨੂੰ ਇਹ ਦੱਸੋ ਕਿ ਭਜਨ ਕਰਨਾ, ਚੁਣਾਵ ਪ੍ਰਚਾਰ, ਡਿਫਰੈਂਸ ਹੈ ਨਾ ਦੋਨਾਂ 'ਚ। ਚੁਣਾਵ ਪ੍ਰਚਾਰ ਹੁੰਦਾ ਨਾਅਰੇ ਵੱਜਣੇ, ਪਾਰਟੀ ਦੇ ਨਾਅਰੇ ਵੱਜਣੇ, ਜਿੰਦਾਬਾਦ ਕਰਨਾ, ਮੁਰਦਾਬਾਦ ਕਰਨਾ, ਕੁਝ ਵੀ ਕਰਨਾ।
ਜੀ।
ਉਹ ਭਜਨ ਕਰਨ 'ਚ ਕਿਹੜਾ ਚੁਣਾਵ ਪ੍ਰਚਾਰ ਆ ਗਿਆ? ਮੈਨੂੰ ਸਮਝ ਨਹੀਂ ਲੱਗੀ ਕੁਝ। ਔਰ ਬਕਾਇਦਾ ਤੌਰ ਤੇ ਵਿਸ਼ਵ ਸਨਾਤਨ ਧਰਮ ਸਭਾ ਨੇ punjab 'ਚ 9 ਜਗ੍ਹਾ ਦੇ ਤੇ ਵੱਡੇ ਵੱਡੇ ਮਹਾਨ ਸਭਾਵਾਂ ਕੀਤੀਆਂ, ਭਜਨ ਸਭਾ ਕੀਤੀਆਂ।
ਜੀ।
ਤੁਹਾਡੇ ਜਲੰਧਰ ਦੇ ਏਰੀਆ 'ਚ ਵੀ ਹੋਈਆਂ, ਤੁਹਾਨੂੰ ਪਤਾ ਸਾਰੇ, ਔਰ ਲੁਧਿਆਣੇ ਵੀ ਸਭ ਜਗ੍ਹਾ ਹੋਈ।
ਪਰ ਉਹ ਸਰ, ਚੁਣਾਵ ਪ੍ਰਚਾਰ ਬੰਦ ਹੋਣ ਤੋਂ ਪਹਿਲਾਂ ਹੋਈ ਆ।
ਮੈਂ ਤੁਹਾਨੂੰ ਦੱਸ ਰਿਹਾ ਨਾ, 10-10 ਹਜ਼ਾਰ ਤੋਂ ਵੱਧ ਲੋਕ ਇਕੱਠੇ ਹੋਏ,
ਇਹ ਤਾਂ ਲੜੀ।
ਜੀ।
ਸਨਾਤਨੀ ਇਕੱਠੇ ਹੋਏ, ਰਾਤ ਦੇ 12-12 ਵਜੇ ਤੱਕ ਭਜਨ ਹੋਇਆ। ਔਰ ਭਜਨ 'ਚ ਨੌਜਵਾਨ ਬੱਚੇ, ਲੜਕੇ ਲੜਕੀਆਂ ਭਗਵਾਨ ਦੇ ਰਾਮ ਦੇ ਨਾਂ 'ਚ ਮਗਨ ਹੋ ਕੇ ਪੂਜਦੇ ਰਹੇ, ਭੰਗੜਾ ਡਾਲਦੇ ਰਹੇ। ਕਿਤੇ ਕੋਈ ਹੁੱਲੜਬਾਜ਼ੀ ਨਹੀਂ ਹੋਈ, ਕਿਤੇ ਕੋਈ ਕਿਸੇ ਪਾਰਟੀ ਦਾ ਨਾਂ ਨਹੀਂ ਲਿੱਤਾ ਗਿਆ, ਕਿਸੇ ਕੈਂਡੀਡੇਟ ਦਾ ਨਾਂ ਨਹੀਂ ਲਿੱਤਾ ਗਿਆ।
ਜੀ।
ਅਸੀਂ ਭਜਨ ਸੰਧਿਆ ਕਰ ਰਹੇ ਸੀ। ਇਸੇ ਲੜੀ 'ਚ ਅਖੀਰੀ ਪ੍ਰੋਗਰਾਮ ਮੁਕਤਸਰ ਸਾਹਿਬ ਸੀ।
ਜੀ।
ਔਰ ਮੁਕਤਸਰ ਸਾਹਿਬ ਦੇ ਵਿੱਚ ਬਕਾਇਦਾ ਪਰਮਿਸ਼ਨ ਲਿੱਤੀ ਗਈ ਔਰ ਭਜਨ ਸੰਧਿਆ ਹੋਈ।
ਜੀ। ਜੀ।
ਜਿਹੜਾ ਸਾਡਾ ਇੰਚਾਰਜ ਸੀਗਾ ਵਿਸ਼ਵ ਸਨਾਤਨ ਸਭਾ ਦੀ ਤਰਫੋਂ, ਉਹ ਸਾਡਾ ਭਾਰਤ ਭੂਸ਼ਣ, ਉਹਦੇ ਤੇ 1 ਤਰੀਕ ਨੂੰ FIR ਹੋ ਗਈ।
ਜੀ।
FIR ਜਿਹੜੀ ਹੈ, ਅਸੀਂ ਸਮਝਦੇ ਹਾਂ ਇਹ ਪੋਲੀਟੀਕਲੀ ਮੋਟੀਵੇਟਿਡ ਹੈ, ਕਿਉਂਕਿ ਜਦੋਂ ਸਨਾਤਨੀ ਜਾਗ ਗਏ punjab 'ਚ, ਦੇਖਿਆ ਕਿ ਸਨਾਤਨ ਦੀ ਲਹਿਰ ਚੱਲਣ ਲੱਗੀ ਹੈ, ਇਹਨੂੰ ਦਬਾਉਣ ਦੇ ਲਈ, ਸਾਡੇ ਲੋਕਾਂ ਨੂੰ ਦਬਾਉਣ ਲਈ ਇਹ ਪਰਚਾ ਕੀਤਾ ਗਿਆ। ਅਸੀਂ ਇਹਦਾ ਵਿਰੋਧ ਕਰਦੇ ਹਾਂ ਕਿ ਭਗਵਾਨ ਰਾਮ ਦਾ ਨਾਂ ਲੈਣਾ ਕੋਈ ਗਲਤ ਕੰਮ ਨਹੀਂ ਹੈ। ਜਾਂ ਤੇ ਉਹ ਨਾਅਰੇ ਮਾਰਦੇ ਹੁੰਦਾ ਕਿਸੇ ਪਾਰਟੀ ਤੇ ਗੱਲ ਕਰਦਾ, ਉਹ ਖੜਾ ਸੀ। ਅੱਛਾ, ਉਸਨੇ ਤਾਂ ਕੋਈ ਮੇਰਾ ਖਿਆਲ ਮਾਈਕ ਵੀ ਨਹੀਂ ਫੜਿਆ। ਮੈਂ ਪੁੱਛਿਆ ਉਹਨੂੰ, ਭਾਰਤ ਭੂਸ਼ਣ ਨੂੰ, ਮੈਂ ਕਿਹਾ ਤੁਸੀਂ ਕੋਈ ਸਪੀਚ ਕੀਤੀ? ਕਹਿੰਦਾ ਮੈਂ ਤਾਂ ਮਾਈਕ ਵੀ ਨਹੀਂ ਫੜਿਆ ਅੱਜ।
ਨਹੀਂ, ਪਰ ਆਯੋਜਨ ਉਹ ਕਰ ਰਹੇ ਸੀਗੇ, ਉਹਨਾਂ ਦੇ ਨਾਮ ਤੇ ਸੀਗਾ ਉਹ ਸਾਰੀ ਪਰਮਿਸ਼ਨਾਂ ਵਗੈਰਾ।
ਅੱਜ ਪਰਮਿਸ਼ਨ ਜਿਹੜੀ ਵਿਸ਼ਵ ਸਨਾਤਨ ਧਰਮ ਸਭਾ ਦੇ ਨਾਂ ਸੀ।
ਹਾਂਜੀ।
ਅਗਰ FIR ਕਰਨੀ ਚਾਹੀਦੀ ਸੀ, ਮੇਰੇ ਤੇ ਕਰਦੇ, ਮੇਰੇ ਵਰਕਰ ਤੇ ਕਿਉਂ ਕੀਤੀ?
ਜੀ। ਜੀ।
ਸਵਾਲ ਹੈ, ਇਹ ਸਭ ਬੰਦਿਆਂ ਨੂੰ ਡਰਾਉਣ ਦੀ ਕੋਸ਼ਿਸ਼ ਕਰ ਰਹੇ ਆ। ਉਹ ਬਿਜ਼ਨਸਮੈਨ ਹੈ, ਅਸੀਂ ਲੋਕ ਜਾਗਰੂਕ ਆ, ਸਾਨੂੰ ਆਪਣੇ ਅਧਿਕਾਰਾਂ ਦਾ ਪਤਾ ਹੈ।
ਜੀ।
ਭਾਈ ਸਾਹਿਬ, ਭਗਵਾਨ ਰਾਮ ਦਾ ਨਾਮ ਲੈਣ ਤੋਂ ਸਾਨੂੰ ਕੋਈ ਨਹੀਂ ਰੋਕ ਸਕਦਾ। ਜਿਹਨੇ ਰੋਕਿਆ ਵਾ ਉਹਨੂੰ ਭੁਗਤਣਾ ਪਏਗਾ, ਅੱਜ ਨਹੀਂ ਤੇ ਕੱਲ੍ਹ ਇੱਕ ਦਿਨ ਆਏਗਾ, ਉਹਨੂੰ ਭੁਗਤਣਾ ਪਏਗਾ। ਇੱਥੇ ਵੀ ਉਹਨੂੰ ਜਵਾਬ ਦੇਣਾ ਪੈਣਾ, ਅਦਾਲਤ 'ਚ ਵੀ ਦੇਣਾ ਪੈਣਾ, ਸਰਕਾਰ ਨੂੰ ਵੀ ਦੇਣਾ ਪੈਣਾ ਤੇ ਉੱਪਰ ਵੀ ਦੇਣਾ ਪੈਣਾ। ਕਿ
ਅਸ਼ਵਨੀ ਜੀ, ਤੁਸੀਂ ਤਾਂ ਕੈਬਨਿਟ ਮਿਨਿਸਟਰ ਰਹੇ ਹੋ, ਤੁਸੀਂ ਸਰਕਾਰ 'ਚ ਰਹੇ ਹੋ, ਤੁਸੀਂ ਆਪ ਨਿਯਮ ਕਾਇਦੇ ਨੂੰ ਜਾਣਦੇ ਹੋ। ਤੁਹਾਨੂੰ ਨਹੀਂ ਲੱਗਦਾ ਨਿਯਮ ਕਾਇਦੇ ਤੋਂ ਬਿਨਾਂ ਤਾਂ ਇਹ ਸੰਸਾਰ ਚੱਲ ਨਹੀਂ ਸਕਦਾ ਤੇ ਸਾਨੂੰ ਉਸ 'ਚ ਬੰਨ੍ਹ ਕੇ ਰਹਿਣਾ ਚਾਹੀਦਾ?
ਸਰ, ਤੁਸੀਂ ਬਹੁਤ ਵਧੀਆ ਗੱਲ ਕੀਤੀ ਹੈ। ਨਿਯਮ ਕਾਇਦਾ ਕਹਿੰਦਾ ਕਿ ਸ਼ਰਾਬ ਦੇ ਠੇਕੇ ਇਲੈਕਸ਼ਨ ਦੇ ਇੱਕ ਤੇ 2 ਦਿਨ ਪਹਿਲਾਂ ਬੰਦ ਹੋ ਜਾਂਦੇ ਨੇ, ਤੇ ਕਿਆ ਸ਼ਰਾਬ ਵੰਡੀ ਨਹੀਂ ਗਈ?
ਬਿਲਕੁਲ ਠੀਕ ਹੈ।
ਕਿੱਥੇ ਗਏ ਨਿਯਮ? ਕਿੱਥੇ ਅਫਸਰ ਸੁੱਤੇ ਪਏ ਸੀ? ਠਹਿਰੋ ਨਾ, ਹਰ ਘਰ ਸ਼ਰਾਬ ਪਹੁੰਚੀ ਹੈ, ਕਿਹਨਾਂ ਨੇ ਪਹੁੰਚਾਈ ਹੈ? ਇਹ ਜਵਾਬ ਦਿਓ ਐਡਮਿਨਿਸਟ੍ਰੇਸ਼ਨ। ਸਮੈਕਾਂ ਵਿਕਦੀਆਂ, ਨਸ਼ੇ ਵਿਕਦੇ, ਸਾਰਾ ਪੰਜਾਬ ਤਰਾਹੀ ਤਰਾਹੀ ਕਰ ਉੱਠਿਆ, ਸਾਡੇ ਬੱਚੇ ਬਚਾ ਲਓ। ਯੂਨੀਵਰਸਿਟੀਆਂ 'ਚ, ਕਾਲਜਾਂ 'ਚ ਮਾਂ ਬਾਪ ਆਪਣੇ ਬੱਚੇ ਨਹੀਂ ਭੇਜਦੇ ਕਿ ਜਾ ਕੇ ਲੱਗ ਨਾ ਜਾਵੇ। ਸੋ ਇਹਨਾਂ ਨੂੰ ਪੁੱਛੋ ਅਫਸਰਾਂ ਨੂੰ, ਉਹਦੇ ਤੇ ਕਿੱਥੇ FIR ਕੀਤੀ? Show me one case. ਔਰ ਅਸੀਂ ਸ਼ਰੇਆਮ ਜਾ ਕੇ ਦੱਸਦੇ ਹਾਂ ਕਿ ਫਲਾਣੇ ਫਲਾਣੇ ਬੰਦੇ ਨੇ ਸਮੈਕ ਵੇਚ ਰਿਹਾ, ਫਲਾਣਾ ਬੰਦਾ ਗਲਤ ਸ਼ਰਾਬ ਵੇਚ ਰਿਹਾ, ਕੋਈ ਐਕਸ਼ਨ ਨਹੀਂ ਹੁੰਦਾ। ਸਿਰਫ ਭਜਨ ਕਰਨ ਵਾਸਤੇ ਐਕਸ਼ਨ ਕਿਉਂ ਕੀਤਾ? ਮੈਂ ਤਾਂ ਬੜਾ ਹੈਰਾਨ ਹੈ।
ਨਹੀਂ, ਉਹਨਾਂ ਦਾ ਕਹਿਣਾ ਵੀ ਉਹ ਭਜਨ 'ਚ ਇੱਕ ਪਾਰਟੀ ਵਿਸ਼ੇਸ਼ ਦਾ ਚੁਣਾਵ ਪ੍ਰਚਾਰ ਹੋ ਰਿਹਾ ਸੀਗਾ, ਉਸ 'ਚ ਕਿਹਾ ਜਾ ਰਿਹਾ ਸੀ ਵੀ ਜੋ ਰਾਮ ਕੋ ਲਾਏ ਹੈ ਹਮ ਉਨਕੋ ਲਾਏਂਗੇ, ਇਹ ਬਕਾਇਦਾ ਗਾਣਾ ਉੱਥੇ ਬਾਰ-ਬਾਰ ਵਜਾਇਆ ਜਾ ਰਿਹਾ ਸੀਗਾ।
ਕੋਈ ਗਲਤ ਨਹੀਂ ਸੀਗਾ।
ਜੀ
ਜੋ ਰਾਮ ਕੋ ਲਾਏ ਹੈ ਹਮ ਉਨਕੋ ਲਾਏਂਗੇ। ਤੁਸੀਂ ਰਾਮ ਦਾ ਨਾਮ ਲਓਗੇ, ਅਸੀਂ ਤੁਹਾਨੂੰ ਵੀ ਲੈ ਕੇ ਆਵਾਂਗੇ। ਸਵਾਲ ਇਹ ਹੈ, ਉਹ ਬੰਦੇ ਦੀ ਭਾਵਨਾ ਹੈ, ਭਜਨ ਹੈ, ਅੱਜ ਦਾ ਨਹੀਂ, ਇਹ ਬੜੀ ਦੇਰ ਦਾ ਭਜਨ ਹੈ।
ਜੀ।
ਮੈਂ ਸਵਾਲ ਪੁੱਛਦਾ ਪਿਆ ਕਿ ਅਸੀਂ ਤੇ ਕਹਿੰਦੇ ਕਿ ਜੋ ਰਾਮ ਕੋ ਲਾਏਂਗੇ ਹਮ ਉਨਕੋ ਲਾਏਂਗੇ, ਤੇ ਤੁਸੀਂ ਕਿਹੜੀ ਪਾਰਟੀ ਦੀ ਗੱਲ ਕਰ ਰਹੇ ਹੋ ਜਿਹਨਾਂ ਨੇ ਪਰਚਾ ਕੀਤਾ? ਇਹਨਾਂ ਨੇ ਤੇ ਸਰਕਾਰ ਨੂੰ ਪਤਾ ਹੋਏਗਾ ਨਾ, ਫਿਰ ਉਹਨੂੰ ਜਵਾਬ ਦੇਣਾ ਪਏਗਾ।
ਨਹੀਂ, ਉਹ ਤਾਂ ਸਰਕਾਰ ਨੇ ਕੀਤਾ ਪਰਚਾ।
ਸਾਰੇ ਸਨਾਤਨੀ ਪੁੱਛਣਗੇ ਕਿ ਕਿਆ ਅਸੀਂ ਰਾਮ ਭਗਵਾਨ ਦਾ ਨਾਮ ਪੰਜਾਬ 'ਚ ਲੈ ਸਕਦੇ ਕਿ ਨਹੀਂ ਲੈ ਸਕਦੇ? ਬੜਾ ਵੱਡਾ ਸਵਾਲ ਮਾਨ ਸਾਹਿਬ ਕੋਲ ਪੁੱਛਿਆ ਜਾਊਗਾ।
ਸੇਠੀ ਸਾਹਿਬ, ਇਸ ਤੋਂ ਪਹਿਲੇ ਵੀ ਭਜਨ ਸੰਧਿਆ, ਜਿੱਦਾਂ ਤੁਸੀਂ ਦੱਸਿਆ ਵੀ ਇਸ ਤੋਂ ਪਹਿਲੇ ਵੀ 9-10 ਜਗ੍ਹਾ ਹੋ ਚੁੱਕੀ ਹੈ, ਉੱਥੇ ਕਿਸੇ ਤਰ੍ਹਾਂ ਦਾ ਕੋਈ ਐਕਸ਼ਨ ਨਹੀਂ ਲਿੱਤਾ ਗਿਆ। ਉਹ ਇਸੇ ਕਰਕੇ ਨਹੀਂ ਲਿੱਤਾ ਗਿਆ ਕਿਉਂਕਿ ਉੱਥੇ ਨਿਯਮ ਕਾਇਦੇ ਉਸ ਟਾਈਮ ਨਹੀਂ ਟੁੱਟੇ ਸੀ, ਪਰ ਇੱਥੇ ਕਿਉਂਕਿ ਜਿਹੜੀ ਚੁਣਾਵ ਆਚਾਰ ਸੰਹਿਤਾ ਹੈਗੀ ਆ ਉਹ ਲਾਗੂ ਹੋ ਚੁੱਕੀ ਸੀਗੀ, ਚੁਣਾਵ ਪ੍ਰਚਾਰ ਬੰਦ ਹੋ ਚੁੱਕਿਆ ਸੀਗਾ, ਉਸ ਦੇ ਬਾਵਜੂਦ ਜਿਹੜਾ ਇੱਕ ਸੰਧਿਆ ਆਯੋਜਿਤ ਕੀਤੀ ਗਈ ਤਾਂ ਉਹਨਾਂ ਨੇ ਫਿਰ ਇਹ ਪਰਚੇ ਦਾ ਕਾਰਜਕ੍ਰਮ ਜਿਹੜਾ
ਨਹੀਂ ਸਰ ਜੀ, ਉਹਨਾਂ ਨੇ ਪਰਮਿਸ਼ਨ ਦਿੱਤੀ ਭਜਨ ਸੰਧਿਆ ਦੀ।
ਨਹੀਂ, ਉਹ ਭਜਨ ਸੰਧਿਆ ਦੀ ਸੀ, ਉਹਨਾਂ ਨੂੰ ਪਤਾ ਨਹੀਂ ਸੀਗਾ ਵੀ ਇਸ 'ਚ ਕਿਸੇ ਪਾਰਟੀ ਵਿਸ਼ੇਸ਼ ਦਾ ਪ੍ਰਚਾਰ ਕੀਤਾ ਜਾਏਗਾ।
ਨਹੀਂ, ਇਹਦੇ 'ਚ ਪਾਰਟੀ ਵਿਸ਼ੇਸ਼ ਕਿ BJP ਦਾ ਨਾਂ ਕਿੱਥੇ ਲਿੱਤਾ, ਦੱਸੋ ਮੈਨੂੰ। ਉਹਨਾਂ ਨੇ ਕਿਹਾ ਰਾਮ ਕੋ ਲਾਏ ਹੈ ਉਨਕੋ ਲਾਏਗੇ। ਉਹ ਮੈਨੂੰ ਸਮਝ ਨਹੀਂ ਲੱਗੀ ਇਹ 'ਚ ਕੀ ਗਲਤ ਵਾ। What is wrong in this? I don't find anything wrong. ਇਹ ਭਜਨ ਹੈ, ਹੁਣ ਇੱਕ ਭਜਨ ਗਾ ਰਿਹਾ ਬੰਦਾ, ਉਹ 'ਚ ਕੀ ਪ੍ਰੋਬਲਮ ਹੈ? I don't know. You find anything wrong in this? ਭਜਨ ਕਰਨਾ ਗਲਤ ਹੈ?
ਨਹੀਂ, ਭਜਨ ਕਰਨਾ ਗਲਤ ਨਹੀਂ ਹੈ, ਪਰ ਉਸ ਟਾਈਮ ਕਿਉਂਕਿ ਕਹਿੰਦੇ ਚਾਰ ਕਹਿੰਦੇ ਚੁਣਾਵ ਪ੍ਰਚਾਰ ਜਿਹੜਾ ਬੰਦ ਹੋ ਚੁੱਕਿਆ ਸੀਗਾ।
ਮੇਰੀ ਗੱਲ ਸੁਣੋ, ਫਿਰ ਤੇ ਮੇਰੇ ਤੇ ਸਭ ਤੋਂ ਪਹਿਲਾਂ ਹੋਣੀ ਚਾਹੀਦੀ ਹੈ, ਕਿਉਂਕਿ ਮੈਂ ਹੀ ਸਾਰੀ ਮੂਵਮੈਂਟ ਲੈ ਕੇ ਆਇਆ।
ਚਲੋ ਤੁਸੀਂ ਇਹ ਦੱਸੋ ਹੁਣ ਅਗਲਾ ਐਕਸ਼ਨ ਕੀ ਰਹੇਗਾ?
We will not take bail.
ਜੀ।
ਅਸੀਂ ਲੋਕ ਇਹਨੂੰ ਲੈ ਕੇ ਗਵਰਨਰ ਸਾਹਿਬ ਕੋਲ ਜਾਵਾਂਗੇ। ਉਹ ਪੁੱਛਾਂਗੇ, ਕਿਉਂਕਿ he is head of the state. ਇੱਕ ਬੰਨੇ ਸਰਕਾਰ ਖਲੋਤੀ ਹੈ, ਇੱਕ ਬੰਨੇ ਸਨਾਤਨੀ ਖਲੋਤੇ ਹੈ। ਇਹ ਪੁੱਛਾਂਗੇ, ਗਵਰਨਰ ਸਾਹਿਬ, ਅਗਰ ਭਗਵਾਨ ਰਾਮ ਦਾ ਨਾਮ ਲੈਣਾ ਗਲਤ ਹੈ ਕਿ ਠੀਕ ਹੈ? ਦੱਸਣਗੇ ਸਾਨੂੰ। ਇਸੇ ਤਰ੍ਹਾਂ ਅਸੀਂ ਹਾਈ ਕੋਰਟ 'ਚ ਵੀ ਜਾਵਾਂਗੇ, ਉੱਥੇ ਅਫਸਰ ਆਉਣਗੇ, ਉਹਨਾਂ ਨੂੰ ਪੁੱਛਾਂਗੇ ਬਈ ਉਹਨਾਂ ਕੋਲ ਕਿਹੜੀ ਅਥਾਰਟੀ ਹੈ ਕਿ ਜਿਹੜਾ ਉੱਥੇ ਸ਼ਰਾਬ ਵੰਡ ਰਿਹਾ ਰਾਤੀ 12 ਵਜੇ, we have got videos, ਦਿਖਾਵਾਂਗੇ, ਉਹਨੂੰ ਤਾਂ ਫੜਿਆ ਨਹੀਂ ਤੇ ਜਿਹੜਾ ਰਾਮ ਦਾ ਨਾਮ ਲੈ ਰਿਹਾ ਸੀ ਉਹਦੇ ਤੇ ਪਰਚਾ ਲਾ ਰਿਹਾ। We will ask this administration, ਜਿਹੜੀ ਮੁਕਤਸਰ ਸਾਹਿਬ ਦੀ ਐਡਮਿਨਿਸਟ੍ਰੇਸ਼ਨ ਨੂੰ ਜਵਾਬ ਦੇਣਾ ਪਏਗਾ ਕਿ ਜਿਹੜਾ ਸ਼ਰਾਬ ਵਰਤਾ ਰਿਹਾ ਸੀ ਨਾ ਉੱਥੇ ਮੁਕਤਸਰ ਸਾਹਿਬ 'ਚ, ਉਹ ਤਾਂ ਫੜਿਆ ਨਹੀਂ, ਸਾਡੇ ਕੋਲ ਵੀਡੀਓਜ਼ ਨੇ, ਤੇ ਜਿਹੜਾ ਬੰਦਾ ਰਾਮ ਦਾ ਨਾਮ ਲੈ ਰਿਹਾ ਸੀ ਉੱਤੇ FIR ਹੋ ਰਹੀ ਹੈ। They are answerable.
ਚਲੋ, thank you. ਇਹ ਸੀਗੇ ਅਸ਼ਵਨੀ ਸੇਖੜੀ ਸਾਹਿਬ। ਅਸ਼ਵਨੀ ਸੇਖੜੀ ਸਾਹਿਬ ਦਾ ਕਹਿਣਾ ਹੈ ਕਿ ਸ਼੍ਰੀ ਮੁਕਤਸਰ ਸਾਹਿਬ ਵਿੱਚ ਜਿਹੜੀ FIR ਹੋਈ ਆ, ਉਸ ਦਾ ਉਹ ਵਿਰੋਧ ਕਰਨਗੇ। ਉਸ ਦੇ ਵਿਰੋਧ ਸਰੂਪ ਨਾ ਸਿਰਫ ਗਵਰਨਰ ਹਾਊਸ ਦਾ ਦਰਵਾਜ਼ਾ ਖਟਖਟਾਇਆ ਜਾਏਗਾ, ਬਲਕਿ punjab ਅਤੇ ਹਰਿਆਣਾ ਹਾਈ ਕੋਰਟ ਦਾ ਵੀ ਦਰਵਾਜ਼ਾ ਖਟਖਟਾਇਆ ਜਾਏਗਾ। ਮੈਂ ਦਿਨੇਸ਼ ਗੋਇਲ, ਕੈਮਰਾਮੈਨ ਸੁਮਿਤ ਦੇ ਨਾਲ, Dainik Savera ਟੀਵੀ ਲਈ ਚੰਡੀਗੜ੍ਹ ਤੋਂ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।